ਸਿੱਖਿਆ ਕ੍ਰਾਂਤੀ ਦੇ ਨੁਹਾਰ ਨੂੰ ਬਦਲਦੇ ਬਦਲਣ ਵਾਸਤੇ ਜੋ ਪੰਜਾਬ ਸਰਕਾਰ ਨੇ ਇੱਕ ਉੱਦਮ ਕੀਤਾ, ਉਸ ਦੇ ਚਲਦੇ ਗੌਰਮੈਂਟ ਪ੍ਰਾਇਮਰੀ ਸਕੂਲ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਿੰਸੀਪਲ ਸ਼੍ਰੀਮਤੀ ਬਲਬੀਰ ਬੇਦੀ ਜੀ, ਚੇਅਰਮੈਨ ਸ਼੍ਰੀ ਮੁਕੇਸ਼ ਸ਼ਰਮਾ ਜੀ, ਬੀਪੀਓ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ, ਡੀਐਸਪੀ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਗਿੱਦੜਬਾਹੇ ਦੇ ਐਸਐਚਓ ਦੀਪਿਕਾ ਰਾਣੀ ਜੀ, ਸਰਦਾਰ ਲਾਭ ਸਿੰਘ ਜੀ ਪ੍ਰਧਾਨ ਸਾਹਿਬ, ਸਾਡੇ ਅੰਕਲ ਸਰੂਪ ਸਿੰਘ ਜੀ, ਸਾਡੇ ਸਾਬਕਾ ਐਮਸੀ ਸਰੂਪ ਜੀ, ਸ਼੍ਰੀ ਗੁਰਪ੍ਰੀਤ ਸਿੰਘ ਜੀ ਲੁਹਾਰਾ ਸਾਹਿਬ ਬਲਾਕ ਕੋਆਰਡੀਨੇਟਰ, ਵਿੱਕੀ ਥੋਰੀਆ ਜੀ, ਸੁਨੀਲ ਜੀ, ਰੈਸਟੀ ਜੀ, ਸਰਦਾਰ ਚਰਨਜੀਤ ਸਿੰਘ ਜੀ ਲੁਹਾਰਾ ਸਾਹਿਬ, ਪੈਵੀ ਜੀ, ਸੰਦੀਪ ਬਿੱਟੂ ਜੀ ਐਕਸ ਐਮਸੀ, ਸਰਦਾਰ ਗੁਰਚੇਤ ਸਿੰਘ ਜੀ ਬਦਰੂ ਸਾਹਿਬ, ਸਮੁੱਚਾ ਸਟਾਫ ਤੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬਾਨ ਤੇ ਆਉਣ ਵਾਲੇ ਹਿੰਦੁਸਤਾਨ ਦਾ ਭਵਿੱਖ, ਬਹੁਤ ਹੀ ਸਤਿਕਾਰਯੋਗ ਬੱਚੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪ੍ਰਾਇਮਰੀ ਸਕੂਲ ਦੇ ਵਿੱਚ ਆ ਕੇ ਮਨ ਬੜਾ ਖੁਸ਼ ਹੋਇਆ। ਐਡੀ ਵਧੀਆ ਅਰੇਂਜਮੈਂਟ, ਇੰਨਾ ਵਧੀਆ ਸਕੂਲ, ਇੰਨੇ ਵਧੀਆ ਕਲਾਸਰੂਮਸ, ਸਟਾਫ, ਬੱਚੇ ਸਾਰੇ ਵੈਲ ਡਰੈਸਡ, ਪ੍ਰੋਪਰ ਮੈਨਰਸ, ਇੱਜ਼ਤ ਮਾਨ ਕਰਨਾ, ਮਹਿਮਾਨ ਨੂੰ ਜੀ ਆਇਆਂ ਕਹਿਣਾ ਤੇ ਤੁਹਾਡਾ ਇਨਵਾਇਰਨਮੈਂਟ ਵਧੀਆ ਹੋਵੇ।
ਜੇ ਬੱਚੇ ਆਪਦੇ ਆਪ ਨੂੰ ਅੱਛਾ ਫੀਲ ਕਰਨ, ਬੱਚਿਆਂ ਨੂੰ ਚੰਗਾ ਲੱਗੇ, ਉੱਥੇ ਪੜ੍ਹਨ ਦਾ ਮਜ਼ਾ ਆਉਂਦਾ। ਜੇ ਤੁਹਾਡਾ ਸਕੂਲ ਨਹੀਂ ਵਧੀਆ, ਤੁਹਾਡੇ ਕਲਾਸਰੂਮ ਨਹੀਂ ਵਧੀਆ, ਤੁਹਾਡੇ ਬੈਂਚ ਨਹੀਂ ਵਧੀਆ, ਉੱਥੇ ਬੱਚਿਆਂ ਦਾ ਮਨ ਹੀ ਨਹੀਂ ਲੱਗ ਸਕਦਾ ਪੜ੍ਹਨ ਵਾਸਤੇ। ਔਰ ਮੈਂ ਇਸ ਕੰਮ ਵਾਸਤੇ ਜੋ ਸਿੱਖਿਆ ਕ੍ਰਾਂਤੀ ਨਾਲ ਆਪਣਾ ਬਦਲਦਾ ਪੰਜਾਬ ਆ, ਇਸ ਉਦਘਾਟਨ ਦੇ ਸਮਾਰੋਹ ਦੇ ਵਿੱਚ ਮੈਂ ਵਧਾਈ ਦਿੰਦਾ ਤੇ ਨਾਲ ਹੀ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਸਾਡੇ ਸਿੱਖਿਆ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਦਾ, ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਜੀ ਦਾ, ਜਿਨ੍ਹਾਂ ਨੇ ਇਹ ਕ੍ਰਾਂਤੀ ਪੰਜਾਬ ਦੇ ਵਿੱਚ ਲੈ ਕੇ ਆਂਦੀ। ਉਹਨਾਂ ਦੀ ਸੋਚ ਨੂੰ ਸਲਾਮ ਆ। ਉਹਨਾਂ ਨੇ ਜਿਹੜੇ ਇਹ ਉਦਮ ਕੀਤਾ, ਇਹ ਪਹਿਲ ਕਦਮੀ ਕੀਤੀ ਔਰ ਇਹ ਸੋਚ ਲੈ ਕੇ ਆਏ ਕਿ ਅਸੀਂ ਪ੍ਰਾਈਵੇਟ ਸਕੂਲਾਂ ਦੇ ਬਰੋਬਰ ਗਵਰਨਮੈਂਟ ਸਕੂਲ ਨੂੰ ਖੜਾ ਕਰਨਾ, ਤੇ ਉਹਦਾ ਬੀੜਾ ਫਿਰ ਸ਼੍ਰੀਮਤੀ ਬਲਬੀਰ ਕੌਰ ਬੇਦੀ ਵਰਗੇ ਪ੍ਰਿੰਸੀਪਲਾਂ ਨੇ ਸੰਭਾਲਿਆ ਤੇ ਬੇੜਾ ਚੱਕਿਆ, ਤੇ ਤੁਸੀਂ ਸਾਰੇ ਸਟਾਫ ਨੇ ਉਹਨਾਂ ਦਾ ਸਾਥ ਦਿੱਤਾ। ਔਰ ਅੱਜ ਉਹ ਦਿਨ ਆਇਆ ਜਦੋਂ ਤੁਹਾਡੇ ਇਸ ਬੂਟੇ ਨੂੰ ਭੈਣ ਜੀ ਅੱਜ ਫਲ ਲੱਗਿਆ। ਅੱਜ ਆਪਾਂ ਸਾਰੇ ਇਸ ਸ਼ੁਭ ਅਵਸਰ ਤੇ ਸਾਰੇ ਇਕੱਠੇ ਹੋਏ ਆ। ਦੋ ਤਿੰਨ ਕਲਾਸਰੂਮਸ ਦਾ ਆਪਾਂ ਉਦਘਾਟਨ ਕਰਕੇ ਆਏ ਆ। ਤੁਹਾਨੂੰ ਸੱਚੀ ਮੈਂ ਦਿਲ ਦੀ ਗੱਲ ਦੱਸਾਂ, ਮੇਰਾ ਆਪਦਾ ਜੇਕਰ ਜੀ ਕਰੀ ਜਾਂਦਾ ਮੈਂ ਵੀ ਤੁਹਾਡੇ ਸਕੂਲ 'ਚ ਲੱਗ ਜਾ ਪੜ੍ਹਨ, ਕਿਉਂਕਿ ਅੱਜ ਦੀ ਘੜੀ ਪ੍ਰਾਈਵੇਟ ਸਕੂਲਾਂ 'ਚ ਵੀ ਇਹੋ ਜਿਹਾ ਇਨਵਾਇਰਨਮੈਂਟ ਹੈ ਨਹੀਂ ਜੋ ਸਰਕਾਰ ਨੇ ਆਪਣੇ ਗਵਰਨਮੈਂਟ ਸਕੂਲਾਂ ਦੇ ਵਿੱਚ ਦੇਤਾ। ਔਰ ਮੈਂ ਕੋਈ ਇਹ ਆਪਣੀ ਫੋਕੀ ਵਡਿਆਈ ਨਹੀਂ ਕਰ ਰਿਹਾ ਇਸ ਗਵਰਨਮੈਂਟ ਦੀ। ਹੋ ਸਕਦਾ ਕਈ ਪ੍ਰੋਮਿਸਸ ਗਵਰਨਮੈਂਟ ਤੋਂ ਨਾ ਪੂਰੇ ਹੋਏ ਹੋਏ ਹੋ, ਹੋ ਸਕਦਾ ਕਿਸੇ ਕੰਮਾਂ ਵਾਸਤੇ ਕੋਈ ਸਾਥੋਂ ਕਿਤੇ ਨਾ ਕਿਤੇ ਕੁਤਾਹੀ ਰਹਿ ਗਈ ਹੋਵੇ, ਪਰ ਇਹ ਸੱਚ ਆ ਕਿ ਸਿੱਖਿਆ ਦੇ ਵਿੱਚ ਤੇ ਮੈਡੀਕਲ ਦੇ ਵਿੱਚ ਕ੍ਰਾਂਤੀ ਲੈ ਕੇ ਆਂਦੀ ਆ। ਆਜੋ ਇੱਥੇ ਆਜੋ ਗੋਪੀ ਜੀ, ਇੱਧਰ ਆਜੋ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਇਹ ਵਾਕਈ ਕ੍ਰਾਂਤੀ ਲੈ ਕੇ ਆਂਦੀ ਔਰ ਇਹ ਕ੍ਰਾਂਤੀ ਦਿਖਦੀ ਆ ਸਾਹਮਣੇ। ਅੱਗੇ ਖਾਸ ਕਰਕੇ ਬੈਠੋ ਸਰਪੰਚ ਸਾਹਿਬ, ਬੈਠੋ ਬੈਠੋ ਬੈਠੋ। ਇਸ ਨਾਲ ਦੇ ਸਕੂਲ ਦੇ ਵਿੱਚ ਮੇਰਾ ਬਹੁਤ ਆਉਣਾ ਜਾਣਾ ਸੀ, ਮੈਂ ਬਹੁਤ ਇੱਥੇ ਆਇਆ ਕਰਦਾ ਸੀ। ਉਦੋਂ ਮੈਂ ਦੇਖਦਾ ਹੁੰਦਾ ਸੀ ਕਾਫੀ ਕਮੀਆਂ ਤੋਂ ਵਾਂਝਾ ਸੀ। ਚਲੋ ਉਸ ਗਵਰਨਮੈਂਟ ਦੇ ਵਿੱਚ ਮੈਂ ਕਿਵੇਂ ਨਾ ਕਿਵੇਂ ਕਰ ਕੁਰ ਕੇ ਕੁਛ ਨਾ ਕੁਛ ਇੱਥੇ ਲਿਆ ਦਿੰਦਾ ਸੀ, ਪਰ ਅੱਜ ਜ਼ਮੀਨ ਅਸਮਾਨ ਦਾ ਅੰਤਰ ਦਿਖ ਰਿਹਾ ਔਰ ਸਾਡੇ ਟੀਚਰਸ ਦੇ ਚਿਹਰੇ ਵੀ ਮੈਨੂੰ ਖਿੜੇ ਦਿਖ ਰਹੇ ਆ, ਬੱਚਿਆਂ ਦੇ ਚਿਹਰੇ ਵੀ ਖਿੜੇ ਦਿਖ ਰਹੇ ਆ, ਬੱਚਿਆਂ ਦੀ ਸਾਰਿਆਂ ਦੇ ਪ੍ਰੋਪਰ ਯੂਨੀਫਾਰਮ ਪਾਈ ਵੀ ਆ। ਇਹ ਤਿੰਨ ਸਾਲਾਂ ਦੇ ਵਿੱਚ ਮਾਹੌਲ ਹੀ ਟੋਟਲ ਚੇਂਜ ਹੋ ਗਿਆ, ਇੱਕ ਸੋਚ ਬਦਲ ਗਈ। ਇਵੇਂ ਜਿਵੇਂ ਮੈਡੀਕਲ ਦੇ ਵਿੱਚ ਜੇ ਆਪਾਂ ਆਖੀਏ ਆਪਣੇ ਜਿਹੜੇ ਹੈਲਥ ਇਸ਼ੂਜ਼ ਆ, ਮਾਨ ਸਾਹਿਬ ਦੇ ਸਦਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਔਰ ਅੱਜ ਤਾਂ ਪਾਣੀ ਫੜਿਓ ਥੋੜਾ ਜਿਹਾ, ਮੈਨੂੰ ਫੜਾ ਦਿਓ। ਅੱਜ ਇੱਕ ਵੀ ਐਸਾ ਡਾਕਟਰ ਨਹੀਂਗਾ ਜਿਹੜਾ ਆਪਣੇ ਹਸਪੀਟਲ ਦੇ ਵਿੱਚ ਨਾ ਹੋਵੇ, ਚਾਹੇ ਕਿਸੇ ਵੀ ਬਿਮਾਰੀ ਦਾ ਕੋਈ ਇਲਾਜ ਕਰਾਉਣਾ ਹੋਵੇ, ਆਪਣੇ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਹਰੇਕ ਡਾਕਟਰ ਮਿਲੂਗਾ। ਔਰ ਮੈਂ ਬੜਾ ਮਾਣ ਮਹਿਸੂਸ ਕਰਦਾ ਇਹ ਗੱਲ ਆਪਣੀ ਸਰਕਾਰ ਦੇ ਬਾਰੇ ਤੁਹਾਨੂੰ ਦੱਸਦਾ ਹੋਇਆ ਕਿ ਸਭ ਤੋਂ ਜ਼ਿਆਦਾ ਓ ਪੀ ਡੀ ਅੱਜ ਜੇ ਹੁੰਦੀ ਹੈ, ਓ ਪੀ ਡੀ ਦਾ ਮਤਲਬ ਆ ਵੀ ਜਿਹੜੇ ਡਾਕਟਰ ਆਪਣੇ ਮਰੀਜ਼ਾਂ ਨੂੰ ਚੈੱਕ ਕਰਦੇ ਆ, ਉਹ ਆਪਣੇ ਗਿੱਦੜਬਾਹਾ ਦੇ ਵਿੱਚ ਹੋ ਰਹੀ ਹੈ, ਲਾਈਨਾਂ ਲਾ ਕੇ ਲੋਕ ਇਲਾਜ ਕਰਾ ਰਹੇ ਆ। ਔਰ ਦੂਸਰੀ ਬੇਨਤੀ ਕਰਾਂ, ਮਾਨ ਸਾਹਿਬ ਨੂੰ ਬੇਨਤੀ ਕਰਕੇ ਇੱਕ ਇੱਥੇ ਆਪਾਂ ਕ੍ਰਿਟੀਕਲ ਕੇਅਰ ਯੂਨਿਟ ਵੀ ਮਨਜ਼ੂਰ ਕਰਾ ਲਿਆ, ਉਹ ਵੀ ਆਉਣ ਵਾਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਦਾ ਵੀ ਮੈਂ ਉਦਘਾਟਨ ਕਰਾਂਗੇ। ਸੋਲਾਂ ਸਤਾਰਾਂ ਕਰੋੜ ਰੁਪਈਆ ਉਹਦਾ ਵੀ ਆਪਾਂ ਲੈ ਆਂਦਾ ਹੈ। ਸੋ ਕਹਿਣ ਦਾ ਭਾਵ ਮੇਰਾ ਇਹ ਹੈ ਜੀ ਕਿ ਮੇਰੇ ਤੇ ਤੁਸੀਂ ਬਹੁਤ ਵੱਡਾ ਮਾਣ ਕਰਕੇ ਬੜੀ ਵੱਡੀ ਉਮੀਦ ਨਾਲ, ਆਸ ਨਾਲ ਤੁਸੀਂ ਮੈਨੂੰ ਚੁਣਿਆ ਤੇ ਮੇਰੀ ਡਿਊਟੀ ਬਣਦੀ ਆ ਤੁਹਾਡੇ ਹਰ ਕੰਮ ਦੇ ਵਿੱਚ ਮੈਂ ਤੁਹਾਡੇ ਕੰਮ ਆਵਾਂ, ਮੈਂ ਤੁਹਾਡਾ ਹਰ ਕੰਮ ਕਰ ਸਕਾਂ, ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੀ ਤਰੱਕੀ ਦੇ ਵਿੱਚ ਮੈਂ ਤੁਹਾਡੇ ਨਾਲ ਖੜਾ ਹੋਵਾਂ। ਅਸੀਂ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਹਾਂ, ਸਾਰਾ ਪਰਿਵਾਰ। ਮੇਰੇ ਬੇਟੇ ਨੂੰ ਮੈਂ ਇੱਥੇ ਸ਼ਹਿਰ ਦੇ ਵਿੱਚ ਛੱਡਿਆ ਪਿਆ, ਮੈਂ ਲੱਗਿਆ ਪਿਆ। ਮੈਂ ਹਮੇਸ਼ਾ ਚੰਡੀਗੜ੍ਹੋਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਨਾ ਕੋਈ ਚੀਜ਼ ਲਈ ਜਾਵਾਂ ਤੇ ਗਿੱਦੜਬਾਹੇ ਵਾਸਤੇ। ਸਣੀ ਨੂੰ ਤੁਹਾਨੂੰ ਦੇ ਰੱਖਿਆ, ਅਬੇ ਨੂੰ ਤੁਹਾਨੂੰ ਦੇ ਰੱਖਿਆ, ਕਿਉਂਕਿ ਤੁਹਾਡੇ ਤਾਂ ਸ਼ਾਇਦ ਨਾ ਯਾਦ ਹੋਵੇ, ਮੇਰੇ ਯਾਦ ਆ। ਅਠਾਈ ਸਾਲਾਂ ਵਾਲਾ ਕੰਮ ਆਪਾਂ ਢਾਈ ਸਾਲ ਚ ਕਰਾਉਣਾ, ਉਹ ਮੇਰੇ ਯਾਦ ਆ ਹਜੇ। ਮੈਂ ਉਸ ਏਮ ਨੂੰ ਲੈ ਕੇ ਚੱਲਿਆ ਪਿਆ ਵੀ ਤਾਂ ਕਿ ਆਉਣ ਵਾਲੇ ਸਤਾਈ ਦੇ ਵਿੱਚ ਮੈਂ ਤੁਹਾਨੂੰ ਜਵਾਬਦੇਹ ਹੋਵਾਂ ਕਿ ਆਹ ਆਹ ਕੰਮ ਆਪਾਂ ਕਰਵਾਏ ਆ। ਔਰ ਅੱਜ ਬੜਾ ਅੱਛਾ ਲੱਗ ਰਿਹਾ ਕਿ ਸਾਡੀ ਸਰਕਾਰ ਬੜੇ ਅੱਛੇ ਕਦਮਾਂ ਤੇ ਚੱਲ ਰਹੀ ਆ। ਜਿਹੜੀ ਚੀਜ਼ ਦੀ ਸਾਡੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਐਜੂਕੇਸ਼ਨ ਤੇ ਮੈਡੀਕਲ, ਸਰਕਾਰ ਪੂਰਾ ਧਿਆਨ ਉਸ ਗੱਲ ਤੇ ਦੇ ਰਹੀ ਹੈ। ਤੇ ਵੀਰੋ, ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸਦਿਆਂ ਨੂੰ ਕਿ ਆਪਣੇ ਇਸ ਡਿਸਟ੍ਰਿਕਟ ਦੇ ਵਿੱਚ ਤਿੰਨ ਸਕੂਲ ਆਫ ਐਮੀਨੈਂਸ ਬਣੇ ਹੋਏ ਆ ਔਰ ਆਪਣੇ ਗਿੱਦੜਬਾਹੇ ਦੇ ਵਿੱਚ ਸਕੂਲ ਆਫ ਆਪਣਾ ਹੈਪੀਨੈਸ ਚਾਰ ਬਣੇ ਹੋਏ ਆ, ਇੱਕ ਦੌਲੇ, ਇੱਕ ਕੋਟਲੀ, ਇੱਕ ਦੋਦੇ, ਇੱਕ ਭਲਾਈਆਣੇ। ਇੱਕ ਸਕੂਲ ਆਫ ਬ੍ਰਿਲੀਅੰਸ, ਦੋ ਸਕੂਲ ਆ ਜੀ, ਇੱਕ ਭਲਾਈਆਣੇ, ਇੱਕ ਦੋਦੇ। ਔਰ ਇਹ ਵੀ ਗੱਲ ਦੱਸਦੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਪੰਜਾਬ 'ਚ ਵਾਈਫਾਈ ਚੱਲ ਪਿਆ ਔਰ ਉਹਨਾਂ 'ਚੋਂ ਇੱਕ ਆਪਣਾ ਸਕੂਲ ਵੀ ਹੈ ਮੇਰਾ ਖਿਆਲ। ਇੱਥੇ ਵੀ ਵਾਈਫਾਈ ਦੇ ਨਾਲ ਕਨੈਕਟ ਆ ਬੱਚੇ, ਉਹਦੇ ਥਰੂ ਪੜ੍ਹਾਈ ਹੁੰਦੀ ਹੈ। ਅਗਲੀ ਗੱਲ, ਸਵੀਪਰ, ਵਾਚਮੈਨਸ ਹੁਣ ਦੁਬਾਰਾ ਭਰਤੀ ਹੋਣੀ ਸਟਾਰਟ ਹੋਈ ਆ ਔਰ ਹੋ ਸਕਦਾ ਆਪਣੇ ਆ ਗਏ ਹੋਣ। ਇੱਕ ਕੈਂਪਸ ਮੈਨੇਜਰ, ਸਿਕਿਉਰਿਟੀ ਗਾਰਡ, ਜਿੰਨੇ ਵੀ ਸੀਨੀਅਰ ਸਕੂਲ ਆਪਣਾ ਦੇ ਵਿੱਚ ਹੀ ਆਜੂ ਉਹਦੇ 'ਚ ਜਦੋਂ ਆ ਗਿਆ, ਉਹ ਵੀ ਆਪਾਂ ਮਨਜ਼ੂਰ ਕੀਤੇ ਆ। ਮਿਡ ਡੇ ਮੀਲ ਦੇ ਵਿੱਚ ਬੱਚਿਆਂ ਨੂੰ ਸੀਜ਼ਨਲ ਫਰੂਟਸ ਆਪਣੀ ਸਰਕਾਰ ਨੇ ਦੇਣਾ ਕੀਤਾ, ਨਹੀਂ ਅੱਜ ਤੱਕ ਕਦੇ ਦਿੱਤਾ ਨਹੀਂ ਗਿਆ ਸੀ। ਅਗਲੀ ਗੱਲ, ਅੱਜ ਕੋਈ ਵੀ ਪੰਜਾਬ ਦਾ ਐਸਾ ਸਕੂਲ ਨਹੀਂ ਜਿਹਦੇ ਸਕੂਲ ਦੇ ਵਿੱਚ ਬਾਉਂਡਰੀ ਵਾਲ ਨਾ ਹੋਵੇ। ਤਕਰੀਬਨ ਸਾਰੇ ਸਕੂਲਾਂ ਦੀਆਂ ਬਾਉਂਡਰੀ ਵਾਲਸ ਕੰਪਲੀਟ ਹੋ ਗਈਆਂ। ਇਹ ਵੀ ਬੜੇ ਮਾਣ ਵਾਲੀ ਗੱਲ ਆ। ਅੱਗੇ ਜਿਹਦਾ ਜੀ ਕਰਦਾ ਸੀ ਉਹ ਜਿੱਥੋਂ ਦੀ ਸਕੂਲ ਦੇ ਵਿੱਚ ਵੜ ਜਾਂਦਾ ਸੀ, ਹੁਣ ਉਹ ਵੀ ਬੈਨ ਲੱਗ ਗਿਆ, ਪ੍ਰੋਪਰ ਗੇਟ ਬੰਦ ਹੋ ਕੇ ਸਕੂਲ ਬੰਦ ਹੋ ਜਾਇਆ ਕਰੂਗਾ। ਇਹ ਸਾਰੀਆਂ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਜੀ ਜਿਹੜੀਆਂ ਅੱਜ ਤੁਹਾਨੂੰ ਮੈਂ ਗਿਣਾ ਰਿਹਾ।
ਅੱਜ ਆਪਣੇ ਇਸ ਸਕੂਲ ਦੇ ਵਿੱਚ ਮੈਥੋਂ ਪਹਿਲਾਂ ਬੋਲਦੇ ਬੇਦੀ ਮੈਮ ਨੇ ਦੱਸਿਆ ਕਿ ਤਿੰਨ ਕਲਾਸਰੂਮ ਬਣਾਏ ਆ ਜੀ, ਚੌਵੀ ਲੱਖ ਸਤਵੰਜਾ ਹਜ਼ਾਰ ਰੁਪਏ ਦੇ ਲਾਗਤ ਨਾਲ ਕੰਪਲੀਟ ਹੋ ਕੇ ਅੱਜ ਜਿਹਦਾ ਉਦਘਾਟਨ ਕਰਨ ਵਾਸਤੇ ਆਏ ਆ। ਅਸੀਂ ਬੱਚਿਆਂ ਦੇ ਸਪੁਰਦ ਕਰਾਤੇ, ਅੱਜ ਕਰਤੇ, ਸਟਾਫ ਦੇ ਸਪੁਰਦ ਕਰਤੇ ਔਰ ਮੈਡਮ ਦੇ ਸਿਰ ਬੜਾ ਵੱਡਾ ਸਿਹਰਾ ਜਾਂਦਾ, ਜਿਨ੍ਹਾਂ ਨੇ ਆਪਦੇ ਮੋਢਿਆਂ ਤੇ ਜ਼ਿੰਮੇਵਾਰੀ ਲੈ ਕੇ ਕਿ ਸਾਡੇ ਸਕੂਲ ਨੂੰ ਪੈਸਾ ਦਿਓ, ਅਸੀਂ ਤੁਹਾਨੂੰ ਇਹ ਬਣਾ ਕੇ ਦਿਖਾਵਾਂਗੇ। ਔਰ ਉਹ ਸਕੂਲ ਅੱਜ ਨੰਬਰ ਇੱਕ ਤੇ, ਇਹ ਵੈਸੇ ਵੀ ਸਕੂਲ ਵੀ ਇੱਕ ਨੰਬਰ ਆ ਤੇ ਉਹ ਵੀ ਇੱਕ ਨੰਬਰ ਤੇ ਆ ਗਿਆ, ਸਕੂਲ ਵੀ ਇੱਕ ਨੰਬਰ ਤੇ ਆ ਗਿਆ। ਇਹ ਸਾਰਾ ਮੁਮਕਿਨ ਪਤਾ ਕਿਉਂ ਹੁੰਦਾ ਜੀ ਤੇ ਕਦੋਂ ਹੁੰਦਾ? ਜਦੋਂ ਸਟਾਫ ਅੱਛਾ ਹੋਵੇ, ਸਕੂਲ ਦਾ ਪ੍ਰਿੰਸੀਪਲ ਅੱਛਾ ਹੋਵੇ। ਸਕੂਲ ਸਾਰੇ ਹੀ ਇੱਕੋ ਜਿਹੇ ਹੁੰਦੇ ਆ, ਲੇਕਿਨ ਸਕੂਲ ਦਾ ਨਾਮ ਹਮੇਸ਼ਾ ਸਟਾਫ ਤੋਂ ਤੇ ਪ੍ਰਿੰਸੀਪਲ ਤੋਂ ਅੱਗੇ ਨਿਕਲਦਾ ਹੁੰਦਾ। ਜਿਹੜੇ ਉਸਤਾਦ ਅੱਛੇ ਹੋਣ, ਕਾਬਲ ਹੋਣ, ਉਹਨਾਂ ਦੇ ਬੱਚੇ ਫਿਰ ਅੱਗੇ ਜਾਂਦੇ ਆ। ਸੋ ਅੱਜ ਮੈਮ ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਡਾ ਸਮੁੱਚਾ ਸਟਾਫ ਵਧਾਈ ਦਾ ਪਾਤਰ ਆ। ਸਾਡੇ ਬੀਪੀਓ ਸਾਹਿਬ ਬੈਠੇ ਆ, ਇਹ ਵਧਾਈ ਦੇ ਪਾਤਰ ਆ। ਅੱਜ ਇੱਥੇ ਜਿੰਨਾ ਵੀ ਸਟਾਫ ਖੜਾ, ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਸੋ ਮੈਂ ਇੱਕ ਆਪਣਾ ਤਾਂ ਖੈਰ ਸਕੂਲ ਬਹੁਤ ਛੋਟਾ, ਹਜੇ ਤਾਂ ਇਹਨਾਂ ਬੱਚਿਆਂ ਨੂੰ ਜ਼ਰੂਰਤ ਨਹੀਂ, ਪਰ ਇੱਕ ਗੱਲ ਮੈਂ ਜ਼ਰੂਰ ਹਰੇਕ ਸਕੂਲ ਦੇ ਵਿੱਚ ਕਹਿਣਾ ਹੁੰਦਾ ਕਿ ਇੱਕ ਪੀਰੀਅਡ ਇੱਕ ਐਸਾ ਚਾਹੀਦਾ ਹਰੇਕ ਸਕੂਲ ਦੇ ਵਿੱਚ ਜਿਹਨੂੰ ਆਪਾਂ ਇੱਕ ਤਰ੍ਹਾਂ ਦਾ ਫਿਨਿਸ਼ਿੰਗ ਕਲਾਸ ਕਹਿ ਲਓ ਜਾਂ ਸਕੂਲ ਕਹਿ ਲਓ, ਉਹਦੇ 'ਚ ਜਿਹਦੇ 'ਚ ਬੱਚਿਆਂ ਦੇ ਵਿੱਚ ਸੈਲਫ ਕੌਨਫੀਡੈਂਸ ਬਿਲਟ ਅਪ ਕੀਤਾ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ ਵੀ ਗੱਲਬਾਤ ਕਿਵੇਂ ਕਰਨੀ ਆ, ਕੀ ਮੈਨਰਸ ਆ, ਕਦੋਂ ਉੱਠਣਾ, ਕਦੋਂ ਬੈਠਣਾ, ਪੇਰੈਂਟਸ ਨੂੰ ਕੀ ਕਰਨਾ। ਇਸ ਚੀਜ਼ ਦੀ ਆਪਣੇ ਬੱਚਿਆਂ ਵਾਸਤੇ ਬੜੀ ਜ਼ਰੂਰਤ ਆ ਜੀ। ਕਿਉਂਕਿ ਇਹ ਗੱਲ ਮੈਂ ਤਾਂ ਕੀਤੀ ਕਿਉਂਕਿ ਜਿੰਨੇ ਵੀ ਬੱਚੇ ਆਪਣੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਆ ਨਾ ਜੀ, ਮੈਂ ਦੇਖਿਆ ਉਹ ਬੜੇ ਉਹ ਵਿਚਾਰੇ ਬੜੇ ਹੈਂਡ ਟੂ ਮਾਊਥ ਪੇਰੈਂਟਸ ਆ, ਉਹਨਾਂ ਦੇ ਬੱਚੇ ਹੀ ਇਹਨਾਂ ਸਕੂਲਾਂ 'ਚ ਪੜ੍ਹਦੇ ਆ ਤੇ ਉਹ ਇਹੋ ਜਿਹੀਆਂ ਚੀਜ਼ਾਂ ਆਪਦੇ ਘਰਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਸਿਖਾ ਸਕਦੇ, ਕਿਉਂਕਿ ਉਹਨਾਂ ਨੂੰ ਅੱਜ ਦੀ ਰੋਟੀ ਬਣੀ ਆ, ਕੱਲ੍ਹ ਦਾ ਵਿਚਾਰਿਆਂ ਨੂੰ ਫਿਕਰ ਆ। ਇਹ ਜ਼ਿੰਮੇਵਾਰੀ ਵੀ ਤੁਸੀਂ ਸਾਰੇ ਸੰਭਾਲੋ ਜੀ ਤਕੜੇ ਹੋ ਕੇ, ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ, ਇੰਟੈਲੀਜੈਂਟ ਬਣਾਉਣ ਦੇ ਨਾਲ ਨਾਲ ਸਮਾਰਟ ਵੀ ਬਣਾਉਣਾ। ਸਮਾਰਟ ਹੋਣਾ ਬੜਾ ਜ਼ਰੂਰੀ ਆ ਬੱਚਿਆਂ ਦਾ, ਕਿਉਂਕਿ ਜੇ ਪੜ੍ਹਾਈ ਥੋੜ੍ਹੀ ਬਹੁਤੀ ਘੱਟ ਵੀ ਰਹਿ ਜੂਗੀ ਨਾ, ਤੇ ਸਮਾਰਟ ਹੋਣਗੇ ਤਾਂ ਉਹ ਆਪਦੇ ਪੈਰਾਂ ਤੇ ਆਪ ਖੜ੍ਹੇ ਹੋ ਜਾਣਗੇ। ਸੋ ਇਹ ਵੀ ਬੜਾ ਜ਼ਰੂਰੀ ਹੈ ਜੀ। ਤੇ ਇਸ ਇਸ ਬੰਨੀ ਬੀਪੀਓ ਸਾਹਿਬ ਧਿਆਨ ਦਿਓ ਜੀ ਜ਼ਰੂਰ, ਆਲਮੋਸਟ ਆਪਣੇ ਸਕੂਲਾਂ 'ਚ ਹਰੇਕ 'ਚ ਕਰਾਇਓ ਵੀ ਬੱਚਿਆਂ ਨੂੰ ਜਦੋਂ ਗੱਲਬਾਤ ਕਰੀਏ, ਜਦੋਂ ਟੈਂਥ ਜਾਂ ਪਲੱਸ ਟੂ ਕਰਕੇ ਜਾਣ ਤਾਂ ਇੱਕ ਅਲੱਗ ਉਹਨਾਂ ਦੀ ਪਹਿਚਾਣ ਹੋਵੇ ਜੀ। ਉਹ ਇਹੀ ਹੈ, ਯੈਸ, ਉਸ ਤੋਂ ਚੈੱਕ ਕਰਨਾ ਵੀ ਕਿਹੜੀ ਲਾਈਨ ਦੇ ਵਿੱਚ ਬੱਚਾ ਜਾ ਸਕਦਾ। ਸੋ ਅੱਜ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨੂੰ ਵਧਾਈ ਦਿੰਦਾ, ਹਰਜੋਤ ਬੈਂਸ ਜੀ ਨੂੰ ਵਧਾਈ ਦਿੰਦਾ, ਮੈਂ ਮਨੀਸ਼ ਜੀ ਨੂੰ, ਸਿਸੋਦੀਆ ਸਾਹਿਬ ਨੂੰ ਮੈਂ ਵਧਾਈ ਦਿੰਦਾ, ਤੇ ਨਾਲ ਸਾਡੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਜੋ ਕਿਹਾ ਸੀ ਉਸ ਲਾਈਨ ਤੇ ਅੱਜ ਪੰਜਾਬ ਨੂੰ ਚਲਾਇਆ ਤੇ ਮੈਨੂੰ ਦਿਖ ਰਿਹਾ ਪੰਜਾਬ ਚੱਲਦਾ, ਤੇ ਆਉਣ ਵਾਲਾ ਸਮਾਂ ਬਹੁਤ ਅੱਛਾ ਇਹ ਰਿਜ਼ਲਟ ਲੈ ਕੇ ਆਊਗਾ। ਬੜੀਆਂ ਅੱਛੀਆਂ ਲੀਹਾਂ ਤੇ ਤੁਸੀਂ ਪੰਜਾਬ ਨੂੰ ਤੋਰਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਨਾਲ ਸਾਰੇ ਬੱਚਿਆਂ ਨੂੰ ਪਿਆਰ ਦਿੰਦਾ, ਸਟਾਫ ਦਾ ਧੰਨਵਾਦ ਕਰਦਾ, ਖਾਸ ਕਰਕੇ ਬੇਦੀ ਮੈਮ ਦਾ, ਜਿਨ੍ਹਾਂ ਨੇ ਬਹੁਤ ਹੀ ਅੱਛਾ ਉਦਮ ਕਰਕੇ ਇਸ ਸਕੂਲ ਨੂੰ ਬੁਲੰਦੀਆਂ ਤੇ ਪਹੁੰਚਾਇਆ। ਸੋ ਔਰ ਖਾਸ ਕਰਕੇ ਮੈਂ ਨਾਮ ਲੈਣਾ ਭੁੱਲ ਗਿਆ ਸੀ, ਸਰਦਾਰ ਅਵਤਾਰ ਸਿੰਘ ਜੀ, ਸਾਡੇ ਭਾਈ ਸਾਹਿਬ, ਮੇਰੇ ਮਾਸੀ ਜੀ ਦੇ ਬੇਟੇ ਆ ਜੀ, ਹਾਂ, ਜਿਨ੍ਹਾਂ ਦੀ ਹਿੰਮਤ ਸਦਕਾ, ਜਿਨ੍ਹਾਂ ਨੇ ਸਾਥ ਦਿੱਤਾ ਮੈਡਮ ਦਾ ਤੇ ਇਹ ਸਕੂਲ ਵਧੀਆ ਬਣਾ ਸਕੇ। ਸੋ ਇਹਨਾਂ ਦਾ ਵੀ ਧੰਨਵਾਦ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।